ਮਾਮੇ ਦੇ ਘਰ ਪੱਕੇ ਬੇਲਣੇ ਦੀ ਰੋਟੀ, ਮਾਮੇ ਦੇ ਘਰ ਪੱਕੇ ਬੇਲਣੇ ਦੀ ਰੋਟੀ, ਸਾਡੇ ਪੱਕਣ ਅੱਜ ਪੂੜੀਆਂ ਵੇ, ਅੱਜ ਹੋਈਆਂ ਮੁਰਾਦਾਂ ਪੂਰੀਆਂ ਵੇ, ਅੱਜ ਹੋਈਆਂ ਮੁਰਾਦਾਂ ਪੂਰੀਆਂ ਵੇ। ਬੱਲੇ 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 ਬੱਲੇ। ਤੀਆਂ ਦਾ ਤਿਉਹਾਰ ਯਾਨੀ ਧੀਆਂ ਦਾ ਤਿਉਹਾਰ।
ਹਾਂ,
ਤੀਆਂ ਦਾ ਤਿਉਹਾਰ ਹੈ ਜਦ ਤੀਆਂ ਨਵੀਂ ਵਿਆਹੀ ਹੋਈਆਂ ਆਪਣੇ ਪੇਕੇ ਘਰ ਆਉਂਦੀਆਂ ਤੇ ਆਪਣੀ ਸੱਸਾਂ ਦੀਆਂ ਗੱਲਾਂ ਕਰਦੀਆਂ, ਆਪਣੇ ਪ੍ਰਾਹੁਣੇ ਦੀਆਂ ਬੁਰਾਈਆਂ ਵੀ ਕਰਦੀਆਂ, ਅੱਛਾਈਆਂ ਵੀ ਕਰਦੀਆਂ, ਤਾਂ ਬੋਲੀਆਂ ਦੇ ਰਾਹੇ ਉਹ ਦੱਸਦੀਆਂ ਨੇ। ਇਸ ਤਰ੍ਹਾਂ ਤੀਆਂ ਦਾ ਤਿਉਹਾਰ ਦੀ ਸ਼ੁਰੂਆਤ ਹੋਈ ਹੈ।
ਨਵਾਂ ਗਰਾਉਂ ਸ਼ਹਿਰ ਬਣ ਗਿਆ ਭਾਵੇਂ, ਪਰ ਪਿੰਡਾਂ ਦੀਆਂ ਯਾਦਾਂ ਅੱਜ ਵੀ ਤਾਜ਼ਾ ਨੇ ਤੁਹਾਡੇ ਨਾਲ।
ਅੱਜ ਵੀ ਤਾਜ਼ਾ ਨੇ, ਬਿਲਕੁਲ ਸਹੀ ਕਿਹਾ ਤੁਸੀਂ ਇਹ ਗੱਲ। ਪਿੰਡਾਂ।
ਸਾਰੀਆਂ ਮੈਨੂੰ ਤਾਂ ਇਹ ਲੱਗਦਾ ਕਿ ਨਵੀਆਂ ਵਿਆਹੀਆਂ ਸਾਰੀਆਂ, ਸਾਰਿਆਂ ਦੇ ਵਿਆਹ ਹੋਏ। ਹਾਂ, ਜਿਹਨੇ ਸਜਦੇ
ਇਹ ਟੈਂਟ ਪੈਂਟ ਹੋਈ ਵੀਆਂ ਸਾਰੀਆਂ।
ਐ ਨਾ ਕਰੋ, ਸਾਹਮਣੇ ਬੇਇੱਜ਼ਤੀ ਨਾ ਕਰੋ। ਦੇਖੋ ਇਹ ਗੱਲ ਜੋ ਵੀ ਹੈ, ਪਰ ਅੱਜ ਚਾਅ ਬਹੁਤ ਹੈ ਇਹਨਾਂ ਨੂੰ ਇਹ ਲੱਗਾ।
ਹਾਂਜੀ ਹਾਂਜੀ, ਬਹੁਤ।
ਮੇਰੇ ਖਿਆਲ ਇਹਨਾਂ ਵਿਆਹ ਦਾ ਚਾਅ ਵੀ ਨਹੀਂ ਹੋਣਾ ਜਿੰਨਾ ਅੱਜ ਚਾਅ ਲੱਗਾ।
ਵਿਆਹ ਦਾ ਵੀ ਸੀਗਾ, ਹੋਰ ਕਿਆ।
ਇੱਧਰ ਬਹੁਤ ਬਾਰ-ਬਾਰ ਮੈਨੂੰ ਇਸ਼ਾਰਾ ਕਰੇ ਮੇਰੇ ਵੱਲ ਮਾਈਕ ਲੈ ਕੇ ਆਓ। ਹਾਂ ਹਾਂ ਹਾਂ,
ਨਹੀਂ ਬੋਲੀ ਇੱਕ ਵਾਰ ਵੀ।
ਗਰਮੀ ਗਰਮੀ ਹੋ ਤੁਸੀਂ।
ਬਹੁਤ ਗਰਮੀ ਹੈ ਇੱਥੇ, ਅਗਲੀ ਵਾਰ ਤਾਂ ਏਸੀ ਚਾਹੀਦਾ ਉਰੇ।
ਹਾਂ,
ਆ ਤਾਂ ਚੱਕਰ ਆ ਰਹੇ ਸੀ ਮੈਨੂੰ।
ਚੜਾ ਨਹੀਂ ਤੁਸੀਂ ਰੁਕੇ।
ਉਹ ਨਹੀਂ ਛੱਡਣਾ ਬਾਈ, ਅਸੀਂ ਪੰਜਾਬੀ ਆ ਬਾਈ।
ਹਾਂ, ਤੇ ਜਿੱਤਿਆ ਕੌਣ ਅੱਜ, ਹਿਮਾਚਲ, ਹਰਿਆਣਾ ਜਾਂ ਪੰਜਾਬ?
ਹਾਂ, ਪੰਜਾਬ ਹੀ ਜਿੱਤੂਗਾ। ਆਏ।
ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਇਸ ਪੰਜਾਬ ਦੇ ਵਿੱਚ ਕਈ ਐਦਾਂ ਦੇ ਵਿਰਾਸਤ ਤਿਉਹਾਰ ਨੇ ਜਾਂ ਫਿਰ ਇਸ ਤਰੀਕੇ ਦੀਆਂ ਵਿਰਾਸਤ ਚੀਜ਼ਾਂ ਨੇ ਜੋ ਲੋਪ ਸਮੇਂ ਦੇ ਸਮੇਂ ਹੋ ਗਈਆਂ ਸੀ, ਪਰ ਕਿਤੇ ਨਾ ਕਿਤੇ ਹੁਣ ਅੱਜ ਕੱਲ੍ਹ ਦੀ ਪੀੜ੍ਹੀ ਫੋਨਾਂ ਦੇ ਨਾਲ ਨਾਲ ਉਹ ਵਿਰਾਸਤ ਚੀਜ਼ਾਂ ਨੂੰ ਵੀ ਮੁੜ ਤੋਂ ਲੈ ਕੇ ਆ ਰਹੀ ਹੈ। ਦੱਸ ਦਿੰਦੇ ਅੱਜ ਕੱਲ੍ਹ ਤੀਆਂ ਦਾ ਤਿਉਹਾਰ ਚੱਲ ਰਿਹਾ, ਪੂਰੇ ਪੰਜਾਬ ਭਰ ਦੇ ਵਿੱਚ ਤੀਆਂ ਤਿਉਹਾਰ ਮਨਾਇਆ ਜਾ ਰਿਹਾ ਹੈ। ਜਗ੍ਹਾ ਜਗ੍ਹਾ, ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਤੀਆਂ ਦੇ ਤਿਉਹਾਰ ਮਨਾਏ ਜਾ ਰਹੇ। ਇਸ ਨੂੰ ਲੈ ਕੇ ਮੋਹਾਲੀ ਜ਼ਿਲ੍ਹੇ ਦਾ ਕਸਬਾ ਨਵਾਂ ਗਰਾਉਂ ਹੈ, ਜਿੱਥੇ ਤੁਸੀਂ ਦੇਖੋ ਕਿ ਕਾਫੀ ਦਿਨ ਤੋਂ ਤਿਆਰੀ ਚੱਲ ਰਹੀ ਸੀ ਇਸ ਗਰੁੱਪ ਦੀ, ਜੋ ਕਿ ਤੀਆਂ ਦਾ ਤਿਉਹਾਰ ਅੱਜ ਮਨਾਇਆ ਢਿੱਲੋਂ ਫਾਰਮ ਦੇ ਵਿੱਚ। ਕਾਫੀ ਜਿਹੜੀਆਂ ਸੱਜ ਕੇ ਸਾਰੀਆਂ ਆਈਆਂ ਨੇ, ਕੁਝ ਕੁਆਰੀਆਂ ਨੇ, ਕੁਝ ਵਿਆਹੀਆਂ ਨੇ, ਕੁਝ ਸੱਸਾਂ ਨੇ, ਕੁਝ ਬਹੂਆਂ ਨੇ। ਤਾਂ ਅੱਜ ਕਿੰਨੀ ਕੁ ਤਿਆਰੀ ਤੇ ਕਿਸ ਤਰੀਕੇ ਦਾ ਇਹਨਾਂ ਨੂੰ ਲੱਗਿਆ, ਤਾਂ ਪੁਰਾਣੇ ਸਮਿਆਂ ਬਾਰੇ ਕੀ ਜਾਣਦੇ ਨੇ, ਇਸ ਨੂੰ ਲੈ ਕੇ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪਿਛਲੇ ਸਾਲ ਵੀ ਪ੍ਰੋਗਰਾਮ ਕੀਤਾ ਸੀ ਤਾਂ ਕਾਫੀ ਜਿਹੜਾ ਇਹਨਾਂ ਵੱਲੋਂ ਇਸ ਵਾਰ ਵੱਧ ਚੜ੍ਹ ਕੇ ਕੀਤਾ। ਪਿਛਲੀ ਵਾਰੀ ਕੁਝ ਘੱਟ ਸੀ, ਪਰ ਇਸ ਵਾਰ ਵੱਡਾ ਹਾਲ, ਵੱਡਾ ਪੈਲਸ ਜਿਹੜਾ ਇਹਨਾਂ ਵੱਲੋਂ ਬੁੱਕ ਕੀਤਾ ਗਿਆ, ਜਿਸ ਨੂੰ ਲੈ ਕੇ ਕਾਫੀ ਗਰਮੋ ਗਰਮੀ ਵੀ ਹੋਈਆਂ ਨੇ। ਅੱਜ ਤਾਂ ਇਹ ਸਮਝ ਲਓ ਕਿ ਪੰਜ ਚਾਰ ਘੰਟੇ ਦਾ ਸਟਰਗਲ ਸੀ, ਹੈ ਨਾ। ਸਭ ਤੋਂ ਪਹਿਲਾਂ ਅਸੀਂ ਨਗਰ ਕੌਂਸਲ ਪ੍ਰਧਾਨ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਇੱਕ ਸ਼ਬਦ ਤੁਹਾਡੇ ਤੋਂ ਲੈਣਾ, ਕੁਝ ਨਹੀਂ ਕਹਿੰਦਾ ਧਿਆਨ ਤੁਹਾਨੂੰ। ਅੱਛਾ, ਕਿਵੇਂ ਲੱਗਿਆ ਬਸ ਇਹ ਦੱਸ ਦਿਓ।
ਬਹੁਤ ਵਧੀਆ ਲੱਗਿਆ ਜੀ।
ਪਿਛਲੇ ਸਾਲ ਨਾਲੋਂ ਵਧੀਆ ਸੀ ਉਹ?
ਹਾਂਜੀ।
ਹੂੰ, ਅੱਗੇ ਹੀ ਮਨਾਉਂਦੇ ਰਹੋਗੇ?
ਹਾਂਜੀ।
ਤਾਂ ਲੱਗਦਾ ਕਿ ਆਪਸੀ ਪਿਆਰ ਵੀ ਸਾਰਿਆਂ ਦਾ ਇਕੱਠਾ ਹੋ ਜਾਂਦਾ ਹੈ ਨਾ ਹੂੰ ਬਹਾਨੇ ਸਿਰ।
ਇਕੱਠੀ ਹੋ ਜਾਂਦੀਆਂ। ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਕਿੰਨੇ ਕੁ ਦਿਨਾਂ ਤੋਂ ਤਿਆਰੀ ਚੱਲ ਰਹੀ ਸੀ?
काफ़ी एक महीने से। हाँ जी।
ਮਹੀਨਾ ਹੋ ਗਿਆ ਸੀ। ਪੂਰੇ ਗਰੁੱਪ 'ਚ ਮੈਸੇਜ ਹੁੰਦੇ ਸੀ, ਕਮੈਂਟ, ਹੈ ਨਾ?
हर चीज़ का मतलब मैडम बता रहे हैं अभी किस तरह क्या करना है हैं मतलब बहुत अच्छे से हैंडल कर रहे हैं मैडम।
ਹੂੰ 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 ਅੱਜ ਪੂਰੇ ਗਰਮੋ ਗਰਮੀ ਹੋ ਗਏ हैं?
नहीं, आज कोई गर्मी नहीं है जी। जब खाना बनाना होता है ना घर पे तब गर्मी लगती है।
जब लगती है, अभी कोई गर्मी नहीं।
हाँ, आज कोई गर्मी नहीं है जी।
अच्छा, ਕਿਸ ਤਰ੍ਹਾਂ ਲੱਗ ਰਿਹਾ ਅੱਜ ਪੂਰਾ?
नहीं जी।
ਅੱਜ ਭੁੱਲ ਗਏ ਸਾਰੇ ਦੁੱਖ ਸੁੱਖ ਸਾਰੇ ਪਿੱਛੇ ਜੋ ਵੀ ਹੈ ਸਾਰਾ ਕੁਝ।
ਪੂਰਾ ਇੰਜੋਏ ਕੀਤਾ ਜੀ, ਬਹੁਤ ਖੁਸ਼ ਹੈ, ਪੂਰਾ ਇੰਜੋਏ ਕੀਤਾ ਜੀ।
ਹਾਂ, ਪੂਰਾ ਇੰਜੋਏ ਕਰਿਆ।
ਹਾਂਜੀ।
ਅੱਛਾ, ਪ- ਪਹਿਲਾਂ ਤਿਉਹਾਰ ਮਨਾਏ ਜਾਂਦੇ ਸੀ ਪਰ ਇਹ ਕਾਫੀ ਅਲੋਪ ਹੋ ਗਏ ਸੀ, ਭੁੱਲ ਗਏ ਸੀ ਲੋਕ, ਪਰ ਹੁਣ ਲਗਾਤਾਰ ਨਵੀਂ ਜਨਰੇਸ਼ਨ ਹੋਰ ਵੀ ਲਗਾਤਾਰ ਇਹਨਾਂ ਤਿਉਹਾਰਾਂ ਨੂੰ ਮਨਾਇਆ ਜਾ ਰਿਹਾ। ਕਰਵਾ ਚੌਥ ਹੋ ਗਿਆ ਜਾਂ ਫਿਰ ਹੁਣ ਤੀਆਂ ਦਾ ਤਿਉਹਾਰ ਹੈ, ਤਾਂ ਹੁਣ ਲੱਗਦਾ ਕਿ ਬੱਚੇ ਫੋਨਾਂ ਦੇ ਨਾਲ ਨਾਲ ਇਸ ਚੀਜ਼ ਨੂੰ ਵੀ ਆਪਣੇ ਨਾਲ ਜੁੜ ਰਹੇ ਨੇ।
ਹਾਂਜੀ ਜੀ, ਜ਼ਰੂਰ ਕਰਾਂਗੇ ਜੀ। ਜੇ ਅਸੀਂ ਬੱਚਿਆਂ ਨੂੰ ਨਾਲ ਲੈ ਕੇ ਆਵਾਂਗੇ, ਦਿਖਾਵਾਂਗੇ, ਤਾਂ ਹੀ ਬੱਚੇ ਸਮਝਾਂਗੇ ਨਾ ਚੀਜ਼ਾਂ ਨੂੰ ਨਾ।
ਹਾਂ, ਹੂੰ ਕੀ ਕੀ- ਕਿਵੇਂ ਦਾ ਸੀ ਕਲਚਰ ਇਹ ਪੁਰਾਣਾ, ਕਿੰਨਾ ਵਧੀਆ ਲੱਗਦਾ?
ਹਾਂਜੀ। ਬਹੁਤ ਵਧੀਆ ਸੀਗਾ। ਹੁਣ ਦੁਬਾਰੇ ਫੇਰ ਸਭ ਸਾਰੇ ਕਰਦੇ ਆ, ਇੰਜੋਏ ਕਰਦੇ, ਬੱਚੇ ਆਉਂਦੇ ਆ, ਸਭ ਇੰਜੋਏ ਕਰਦੇ, ਬਹੁਤ ਅੱਛਾ ਲੱਗਦਾ ਹੈ।
ਹਾਂ, ਆ ਸਾਰੇ ਮੈਨੂੰ ਤਾਂ ਇਹ ਲੱਗਦਾ ਕਿ ਨਵੀਆਂ ਵਿਆਹੀਆਂ ਸਾਰੀਆਂ, ਸਾਰਿਆਂ ਦੇ ਵਿਆਹ ਹੋਏ। ਹਾਂ, ਜਿਹਨੇ ਸਜਦੇ ਨਹੀਂ ਨਹੀਂ, ਐ ਨਾ ਕਰੋ, ਸਾਹਮਣੇ ਬੇਇੱਜ਼ਤੀ ਨਾ ਕਰੋ, ਦੇਖੋ ਇਹ ਗਲਤ ਗੱਲ ਹੈ।
ਇਹ ਟੈਂਟ ਪੈਂਟ ਹੋਈ ਵੀਆਂ ਸਾਰੀਆਂ।
ਪਰ ਜੋ ਵੀ ਹੈ, ਪਰ ਅੱਜ ਚਾਅ ਬਹੁਤ ਹੈ ਇਹਨਾਂ ਨੂੰ, ਇਹ ਲੱਗ ਰਿਹਾ ਹਨਾ।
ਹਾਂਜੀ ਹਾਂਜੀ, ਬਹੁਤ।
ਮੇਰੇ ਖਿਆਲ ਇੰਨਾ ਵਿਆਹ ਦਾ ਚਾਅ ਵੀ ਨਹੀਂ ਹੋਣਾ ਜਿੰਨਾ ਅੱਜ ਚਾਅ ਲੱਗ ਰਿਹਾ।
ਨਾ ਨਾ, ਵਿਆਹ ਦਾ ਵੀ ਸੀਗਾ, ਹੋਰ ਕਿਆ।
ਠੀਕ ਹੈ ਜੀ।
मैं उस टाइम तो जी थोड़ा नर्वस।
ਭਾਜੀ ਦੇਖੋ, ਤੀਆਂ ਦਾ ਤਿਉਹਾਰ ਯਾਨੀ ਧੀਆਂ ਦਾ ਤਿਉਹਾਰ।
ਹਾਂ
ਤੀਆਂ ਦਾ ਤਿਉਹਾਰ ਹੈ ਜਦ ਤੀਆਂ ਨਵੀਂ ਵਿਆਹੀ ਹੋਈਆਂ ਆਪਣੇ ਪੇਕੇ ਘਰ ਆਉਂਦੀਆਂ ਤੇ ਆਪਣੀ ਸੱਸਾਂ ਦੀਆਂ ਗੱਲਾਂ ਕਰਦੀਆਂ, ਆਪਣੇ ਪ੍ਰਾਹੁਣੇ ਦੀਆਂ ਬੁਰਾਈਆਂ ਵੀ ਕਰਦੀਆਂ, ਅੱਛਾਈਆਂ ਵੀ ਕਰਦੀਆਂ, ਤਾਂ ਬੋਲੀਆਂ ਦੇ ਰਾਹੇ ਉਹ ਦੱਸਦੀਆਂ ਨੇ। ਇਸ ਤਰ੍ਹਾਂ ਤੀਆਂ ਦਾ ਤਿਉਹਾਰ ਦੀ ਸ਼ੁਰੂਆਤ ਹੋਈ ਹੈ ਧੀਰੇ ਧੀਰੇ।
ਹਾਂ, ਮੈਨੂੰ ਯਾ ਮੈਨੂੰ ਯਾਦ ਆ ਰਿਹਾ ਪਿਛਲੇ ਸਾਲ ਤੁਸੀਂ ਇੱਕ ਬੋਲੀ ਪਾਈ ਸੀ ਸ਼ਾਇਦ।
ਹਾਂਜੀ ਹਾਂਜੀ,
ਹਾਂ, ਹੁਣ ਇਸ ਵਾਰੀ ਪਾ ਕੇ ਸੁਣਾ ਦਿਓ।
ਹੁਣ ਪਾਓ।
ਕਿਹੜੀ ਸੀਗੀ ਵੀਰੇ?
ਉਹ ਮੈਂ ਹੁਣ ਮੈਂ ਸਭ ਕੁਝ ਯਾਦ ਥੋੜੀ ਕਰਾਉਣਾ।
ਅੱਛਾ, ਉਹ ਮਾਮੇ ਦੇ ਘਰ ਪੱਕੇ ਬੇਲਣੇ ਦੀ ਰੋਟੀ, ਮਾਮੇ ਦੇ ਘਰ ਪੱਕੇ ਬੇਲਣੇ ਦੀ ਰੋਟੀ, ਸਾਡੇ ਪੱਕਣ ਅੱਜ ਪੂੜੀਆਂ ਵੇ, ਅੱਜ ਹੋਈਆਂ ਮਰਾਦਾਂ ਪੂਰੀਆਂ ਵੇ, ਅੱਜ ਹੋਈਆਂ ਮਰਾਦਾਂ ਪੂਰੀਆਂ ਵੇ, ਬੱਲੇ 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 ਬੱਲੇ।
ਲੋਹੜੀ ਤੇ ਹਾਂ, ਅੱਜ ਪੂਰਾ ਨਵਾਂ ਘਰੋਂ ਖੁਸ਼ ਹੈ, ਹੈ ਨਾ? ਨਾ ਮੇਰੇ ਖਿਆਲ ਜ਼ਿਆਦਾ ਅਮਨ ਮੈਡਮ ਦਾ ਜ਼ਿਆਦਾ ਸਟਰਗਲ ਹੈ, ਹੈ ਨਾ? ਹਰ ਸਾਲ ਇਹਨਾਂ ਵੱਲੋਂ ਇਹ ਪ੍ਰੋਗਰਾਮ ਲਿਖ ਕੇ ਜਾਂਦੇ ਨੇ। ਤਾਂ ਕਿੰਨਾ ਕੁ ਅ, ਤਿਆਰੀ ਸੀ ਇਸ ਵਾਰੀ? ਤਾਂ ਬਹੁਤ ਜ਼ਿਆਦਾ ਤੁਸੀਂ ਪੈਲਸ ਬੁੱਕ ਕਰ ਲਿਆ ਪੂਰਾ, ਮੇਰੇ ਖਿਆਲ ਪੂਰੇ ਵਾਰਡ ਕੀ ਪੂਰਾ ਅੱਧਾ ਨਵਾਂ ਗਰਾਊਂਡ ਤੁਹਾਡੇ ਨਾਲ ਆ ਗਿਆ ਇੱਥੇ।
ਹਾਂਜੀ ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇਜੀ, ਤੁਸੀਂ ਸਾਡੀ ਆਵਾਜ਼ ਸੁਣ ਰਹੇ ਹੈ, ਤਾਂ ਕਿ ਇਹ ਅੱਜ ਸਾਰਿਆਂ ਨੂੰ ਮੁਬਾਰਕਾਂ ਤੀਜ ਦੀਆਂ ਬਹੁਤ ਬਹੁਤ।
ਹੂੰ ਹੂੰ ਹਾਂਜੀ ਹਾਂਜੀ।
ਮੇਰੇ ਕਹਿਣ ਦਾ ਮਤਲਬ ਹੈ ਵੀ ਮੈਨੂੰ ਬਹੁਤ ਵਧੀਆ ਲੱਗਿਆ ਵੀ ਇਹ ਮਤਲਬ ਮੇਰੇ ਨਾਲ ਤੁਰਦੇ ਆ, ਇਹਨਾਂ ਦੇ ਵਜੋਂ ਅਸੀਂ ਤਾਂ ਹੀ ਪ੍ਰੋਗਰਾਮ ਕੀਤਾ ਹੈ, ਠੀਕ ਹੈ ਨਾ।
ਹੂੰ ਬਿਲਕੁਲ। ਹੂੰ
ਔਰ ਤੁਸੀਂ ਬਾਕੀ ਇਹਨਾਂ ਨੂੰ ਪੁੱਛ ਲਓ ਨਵਾਂ।
ਲੱਗਦਾ ਕਿ ਇਹ ਜਿਹੜੀਆਂ ਰੁੱਸੇ ਹੁੰਦੇ ਆ ਘਰ ਦੇ ਵਿੱਚ ਜਾਂ ਫਿਰ ਆਪਸੀ ਕਲੇਸ਼ ਦੇ ਕਾਰਨ ਬੰਦਾ ਰੁੱਸ ਜਾਂਦਾ, ਅੰਦਰ ਬੈਠੇ ਰਹਿੰਦਾ, ਬਾਹਰ ਖੁੱਲ੍ਹ ਕੇ ਗੱਲ ਨਹੀਂ ਕਰ ਸਕਦਾ। ਮੇਰੇ ਖਿਆਲ ਇਸ ਤਰੀਕੇ ਦੇ ਪ੍ਰੋਗਰਾਮ ਵਿੱਚ ਬੰਦਾ ਇੰਜੋਏ ਵੀ ਕਰਦਾ ਤੇ ਆਪਣੀ ਗੱਲ ਵੀ ਸ਼ੇਅਰ ਕਰ ਲੈਂਦਾ ਕਿਤੇ ਨਾ ਕਿਤੇ, ਹੈ ਨਾ?
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਸ਼ੇਅਰ ਕਰਦੇ ਆ ਸਾਡੇ ਨਾਲ। ਅਸੀਂ ਇਹਨਾਂ ਨਾਲ ਇੱਦਾਂ ਰਹਿੰਦੇ ਹਾਂ ਮਤਲਬ ਜਿੱਦਾਂ ਆਪਣੇ ਘਰ ਵਾਂਗੂ।
ਹੂੰ ਹਾਂ, ਬਿਲਕੁਲ ਬਿਲਕੁਲ।
ਆਦੀ ਕਦੀ ਐਮ ਸੀ ਨਹੀਂ ਸੋਚਿਆ ਆਪਣੇ ਆਪ ਨੂੰ ਵੀ ਵੱਡੇ ਐਮ ਸੀ ਬਣ ਗਏ।
ਹੂੰ ਹਾਂਜੀ,
ਐਮ ਸੀ ਕੋਈ ਬੜੀ ਗੱਲ ਨਹੀਂ ਹੈਗੀ, ਮਤਲਬ ਇਹਨਾਂ ਦੇ ਵਜੋਂ ਅਸੀਂ ਐਮ ਸੀ ਬਣੇ ਆ। ਜੇ ਅਸੀਂ ਇਹਨਾਂ ਦੇ ਨਾਲ ਨਹੀਂ ਖੜੂਗੇ ਤਾਂ ਫਿਰ ਇਹਨਾਂ ਦੇ ਨਾਲ ਖੜੂਗਾ ਕੌਣ ਇਸ ਟਾਈਮ?
ਬਿਲਕੁਲ। ਹੂੰ ਹੂੰ
ਇਹਨਾਂ ਦੇ ਨਾਲ ਖੜੋ ਹਮੇਸ਼ਾ।
ਹੂੰ
ਇਹ ਜਿੱਦਾਂ ਵੀ ਕਹਿੰਦੇ ਆ, ਜੇ ਪਬਲਿਕ ਨਾਲ ਹੈ ਤਾਂ ਅਸੀਂ ਤਾਂ ਹੀ ਹੈ ਨਾਲ, ਠੀਕ ਹੈ ਨਾ।
ਬਿਲਕੁਲ ਬਿਲਕੁਲ।
ਅਸੀਂ ਬਹੁਤ, ਸਾਨੂੰ ਬਹੁਤ ਵਧੀਆ ਲੱਗਿਆ।
ਹੂੰ ਨਵਾਂ ਗਰੋਹ ਅੱਗੇ ਲੱਗਦਾ ਕਿ ਹੋਰ ਇੰਜੋਏ ਕਰ ਰਿਹਾ, ਜਿਸ ਤਰੀਕੇ ਨਾਲ ਹਰ ਸਾਲ ਪ੍ਰੋਗਰਾਮ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ, ਨਾਲ ਨਾਲ ਤੁਹਾਡਾ ਹੋਰ ਗਰੁੱਪ ਵੱਧਦਾ ਜਾ ਰਿਹਾ ਮੇਰੇ ਖਿਆਲ।
ਬਾਕੀ ਇਹਨਾਂ ਤੋਂ ਪੁੱਛੋ ਵੀ ਕਿੱਦਾਂ ਲੱਗਿਆ ਪ੍ਰੋਗਰਾਮ। ਹਾਂਜੀ, ਮੇਰਾ ਤਾਂ ਜੀ ਵਾਧਾ ਆਪਣੇ ਕਹਿੰਦਾ ਮੈਂ ਕਹਿ ਰਹੀ ਹਾਂ ਵਧੀਆ ਹੋ ਰਿਹਾ।
ਹਾਂ ਹਾਂ।
ਬਾਕੀਆਂ ਦਾ ਮੈਨੂੰ ਕੁਝ ਪਤਾ ਨਹੀਂ ਜੀ।
ਅੱਛਾ, ਕਿਵੇਂ ਲੱਗਿਆ ਅੱਜ, ਇੰਜੋਏ ਕੀਤਾ ਪੂਰਾ?
ਬਹੁਤ ਇੰਜੋਏ ਕੀਤਾ। ਅਮਨ ਮੈਡਮ ਦੀ ਬਦੌਲਤ ਸਾਨੂੰ ਬੜਾ ਵਧੀਆ ਲੱਗਿਆ, ਇੰਜੋਏ ਕੀਤਾ ਅਸੀਂ, ਤੀਜ ਮਨਾਈ।
ਹਾਂ
ਪਿੰਡਾਂ ਦੀ ਜਿੰਨੀ ਵੀ ਪੁਰਾਣੀਆਂ ਯਾਦਾਂ ਸੀ, ਉਹ ਸਾਰੀਆਂ ਸਾਨੂੰ ਅੱਜ ਤਾਜ਼ਾ ਹੋ ਗਈਆਂ ਹੈ।
ਹਾਂ ਹਾਂ।
ਜਿੱਦਾਂ ਅਸੀਂ ਪਹਿਲਾਂ ਪਿੰਡਾਂ ਵਿੱਚ ਤੀਜ ਮਨਾਉਂਦੇ ਸੀਗੇ, ਉੱਦਾਂ ਅੱਜ ਅਸੀਂ ਇੱਥੇ ਖੂਬ ਇੰਜੋਏ ਕੀਤਾ।
ਹੂੰ। ਨਵਾਂ ਕਰੋ ਸ਼ਹਿਰ ਬਣ ਗਿਆ ਭਾਵੇਂ, ਪਰ ਪਿੰਡਾਂ ਦੀਆਂ ਯਾਦਾਂ ਅੱਜ ਵੀ ਤਾਜ਼ਾ ਨੇ ਤੁਹਾਡੇ ਨਾਲ, ਹਨਾ?
ਅੱਜ ਵੀ ਯਾਦ ਤਾਜ਼ਾ ਨੇ, ਬਿਲਕੁਲ ਸਹੀ ਕਿਹਾ ਤੁਸੀਂ ਇਹ ਗੱਲ।
ਹਾਂ। ਹੂੰ।
ਪਿੰਡਾਂ ਦੀਆਂ ਅੱਜ ਵੀ ਬਹੁਤ ਸੋਹਣੀਆਂ ਸਾਰੀਆਂ ਸਜ ਧਜ ਕੇ ਆਈਆਂ ਹੋਈਆਂ, ਆਪਣੇ ਆਪਣੇ ਰੂਪ ਚ ਆਈਆਂ ਹੋਈਆਂ ਨੇ।
ਹਾਂ, ਬਿਲਕੁਲ ਬਿਲਕੁਲ।
ਅੱਜ ਇਹਨਾਂ ਨੂੰ ਕਿਸੇ ਨੂੰ ਕੁਝ ਨਹੀਂ ਯਾਦ ਹੈਗਾ, ਨਾ ਕੋਈ ਸੱਸ, ਨਾ ਕੋਈ ਸਹੁਰਾ, ਨਾ ਕੋਈ ਘਰ ਵਾਲਾ।
ਕੁਛ ਨਹੀਂ ਯਾਦ। ਹਾਂ, ਅੱਜ ਕੋਈ ਦ- ਅ- ਅੱਜ ਕੋਈ ਗ- ਗੋਡਿਆਂ 'ਚ ਦਰਦ ਨਹੀਂ, ਅੱਜ ਕੋਈ ਬੱਖੀ ਦਰਦ ਨਹੀਂ, ਕਿਤੇ ਕੁਛ ਨਹੀਂ,
ਨਹੀਂ ਨਹੀਂ, ਅੱਜ ਗੋਡੇ ਗੋਡੇ ਚਾਅ ਸਭ ਨੂੰ ਹੈ ਜੀ, ਸਭ ਨੂੰ ਚਾਅ ਹੈ ਜੀ।
ਸਭ ਨੂੰ ਚਾਅ ਹੈ। ਕਿੰਨਾ ਬੇਟਾ ਇੰਜੋਏ ਕਿੰਨਾ ਕੀਤਾ?
ਦੱਸੋ ਬੇਟਾ।
ਬਹੁਤ ਇੰਜੋਏ ਕੀਤਾ, ਮਜ਼ਾ ਆਇਆ ਬਿਲਕੁਲ।
ਬਹੁਤ ਜ਼ਿਆਦਾ। ਹਾਂਜੀ।
ਤੇ ਨਾ ਤੇ ਨਾਲ ਦੀ ਨਾਲ ਸਾਡੇ ਨਾਲ ਹੋਰ ਵੀ ਨੇ। ਤਾਂ ਕਿਵੇਂ ਤਿਆਰੀ ਕਿੰਨੀ ਕੁ ਸੀ ਇਸ ਵਾਰ?
ਇੱਕ ਮਹੀਨਾ ਹੋ ਗਿਆ ਜੀ ਸਾਰੀਆਂ ਨੂੰ ਤਿਆਰੀਆਂ ਕਰਦੀਆਂ ਨੂੰ।
ਪ੍ਰੈਕਟਿਸ ਵੀ ਕਰਦੇ ਸੀ ਘਰ ਨੱਚਣ ਦੀ?
ਹਾਂਜੀ, ਬਹੁਤ ਇੰਜੋਏ ਕੀਤਾ।
ਅੱਛਾ ਜੀ।
ਨਵੀਆਂ ਨਵੀਆਂ ਫਰੈਂਡਾਂ ਬਣੀਆਂ, ਜਿਹੜੇ ਨਹੀਂ ਜਾਣਦੇ ਸੀ ਅਸੀਂ ਉਹਨਾਂ ਨੂੰ ਵੀ ਜਾਣਨ ਲੱਗ ਗਏ।
ਆਏ ਹਾਂ ਹਾਂ।
ਬਹੁਤ ਫਰੈਂਡਾਂ ਬਣੀਆਂ, ਬਹੁਤ ਅੱਛਾ ਲੱਗਿਆ ਸਾਨੂੰ।
ਤੇ ਅੱਗੇ ਲੱਗਦਾ ਕਿ ਇਸ ਤਰੀਕੇ ਤਿਉਹਾਰਾਂ ਨਾਲ ਪਿਆਰ ਵੀ ਵੱਧਦਾ ਹੈ, ਕਿਉਂਕਿ ਪੜੋਸ ਦੇ ਵਿੱਚ ਆਪਾਂ ਇੱਕ- ਜਦੋਂ ਸ਼ਹਿਰ ਹੈ, ਸ਼ਹਿਰ ਦੇ ਵਿੱਚ ਇੱਕ ਦੂਜੇ ਪੜੋਸੀ ਨੂੰ ਆਪਾਂ ਜਾਣਦੇ ਨਹੀਂ ਹੁੰਦੇ, ਪਰ ਲੇਕਿਨ ਇਸ ਤਰੀਕੇ ਤਿਉਹਾਰਾਂ 'ਚ ਦੋਸਤੀ ਬਹੁਤ ਬਣ ਜਾਂਦੇ ਪੜੋਸੀ, ਹੈ ਨਾ?
ਹਾਂਜੀ ਬਣ ਗਏ ਜੀ, ਹਾਂਜੀ, ਬਹੁਤ ਸਹੇਲੀਆਂ ਬਣ ਗਈਆਂ ਸਾਡੀਆਂ, ਬਹੁਤ ਸਾਰੀਆਂ ਸਹੇਲੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਆਈਆਂ, ਸਾਨੂੰ ਕਿੱਥੋਂ ਕਿੱਥੋਂ ਮਿਲੀਆਂ।
ਹਾਂ, ਵੱਖ-ਵੱਖ ਸਟੇਟ ਦੀਆਂ ਮੈਂ ਦੇਖਿਆ ਕਿ ਉੱਤਰਾਖੰਡ, ਕੋਈ ਮਨੀਪੁਰ, ਕੋਈ ਪੰਜਾਬ, ਕੋਈ ਹਰਿਆਣਾ, ਹਿਮਾਚਲ, ਸਾਰੇ ਇਕੱਠੇ ਹੋ ਗਏ, ਹੈ ਨਾ?
ਬੜਾ ਮਜ਼ਾ ਆਇਆ ਜੀ ਸਾਨੂੰ। ਸਾਰੇ ਤਰ੍ਹਾਂ ਦਾ ਡਾਂਸ ਕੀਤਾ ਜੀ ਅਸੀਂ, ਹਿਮਾਚਲ ਵੀ, ਰਾਜਸਥਾਨੀ ਵੀ, ਹਰਿਆਣਵੀ ਵੀ, ਪੰਜਾਬੀ ਵੀ, ਸਾਰੇ ਤਰ੍ਹਾਂ ਦਾ ਡਾਂਸ ਕੀਤਾ।
ਹਾਂ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਸੀ ਤੀਆਂ, ਮੇਰੇ ਖਿਆਲ ਉਹਨਾਂ ਨੂੰ ਪਤਾ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ।
ਹਾਂ ਬਿਲਕੁਲ। ਤੁਸੀਂ ਗੱਲਬਾਤ ਇੱਧਰ ਬਹੁਤ ਬਾਰ-ਬਾਰ ਮੈਨੂੰ ਇਸ਼ਾਰਾ ਕਰੇ ਮੇਰੇ ਵੱਲ ਮਾਈਕ ਲੈ ਕੇ ਆਓ। ਹਾਂ ਹਾਂ ਹਾਂ।
ਮੈਂ ਨਹੀਂ ਬੋਲੀ ਇੱਕ ਵਾਰ ਵੀ। ਨਹੀਂ ਨਹੀਂ, ਬਹੁਤ ਅੱਛਾ, ਬਹੁਤ ਵਧੀਆ।
ਅੱਛਾ, ਕਿਵੇਂ ਦਾ ਇੰਜੋਏ ਕੀਤਾ ਅੱਜ ਫਿਰ? ਹੂੰ।
ਸਾਡੀ ਮੈਂ ਪਟਿਆਲੇ ਦੀ ਹਾਂ ਜੀ, ਪੰਜਾਬ ਦੀ ਹਾਂ, ਮੈਂ ਪੰਜਾਬ ਦੀ ਹਾਂ।
ਤੁਸੀਂ ਰਹਿਣ ਵਾਲੇ ਕਿੱਥੇ ਦੇ ਦੱਸੋ ਪਹਿਲਾਂ? ਪਟਿਆਲੇ ਦੇ, ਪੰਜਾਬ ਤੋਂ ਹੀ ਹੈ ਫਿਰ ਤਾਂ, ਆਪਣੀ ਤੀਆਂ।
ਹਾਂ ਹਾਂ, ਆਪਣੀ ਧੀਆਂ ਨੇ, ਆਪਣਾ ਹੀ ਵਿਰਸਾ, ਆਪਣੀ ਧੀਆਂ, ਆਪਣੀ ਪੰਜਾਬ ਬੋਲੀ, ਆਪਣੀ ਮਾਂ ਬੋਲੀ, ਸਭ ਕੁਛ ਆਪਣਾ, ਤਾਂ ਹੀ ਤਾਂ ਸਾਨੂੰ ਮਜ਼ਾ ਆਉਂਦਾ ਇਹੋ ਜਿਹੇ ਕੰਮ ਕਰਨ ਦੇ ਵਿੱਚ।
ਹਾਂ। ਹੂੰ। ਹਾਂ। ਅੱਛਾ, ਪਿੰਡਾਂ,
ਸਾਡੇ ਪੰਜਾਬੀ ਉੱਥੇ ਸਾਰੇ
ਹਾਂ, ਪਿੰਡਾਂ ਵਾਲੀਆਂ ਤੀਆਂ ਪਹਿਲਾਂ ਜੋ ਮਨਾਉਂਦੇ ਸੀ, ਪੀਂਘਾਂ ਵੀ ਪਾਣੀਆਂ, ਤੇ ਸ਼ਹਿਰਾਂ ਵਾਲੀ 'ਚ ਕੀ ਫਰਕ ਹੋ ਗਿਆ?
ਪੀਂਘਾਂ ਪਾਉਂਦੀਆਂ। ਹਾਂ,
ਹੁਣ ਮਾਡਰਨ ਜ਼ਮਾਨਾ ਹੋ ਗਿਆ।
ਉਹ ਮਾਡਰਨ ਮਾਨੋ ਹੋਟਲ 'ਚ ਗਈਆਂ, ਖਾਣਾ ਖਾਧਾ, ਚੱਲ ਮੇਰੇ ਭਾਈ, ਹਨਾ, ਹੋਰ ਤਾਂ ਕੁਛ ਨਹੀਂ ਹੈਗਾ।
ਹਾਂ, ਚਲੋ ਹੁਣ ਇੱਕ ਫਾਇਦਾ ਹੋ ਗਿਆ ਕਿੱਟੀ ਪਾਰਟੀ ਪਾ ਕੇ, ਜਿਸ ਤਰ੍ਹਾਂ ਹੁਣ ਮੰਨ ਲਓ ਇੰਜੋਏ ਵੀ ਹੋ ਜਾਂਦਾ, ਨਾਲ ਨਾਲ ਨਜ਼ਾਰੇ ਵੀ ਲਓ, ਖਾਣਾ ਪੀਣਾ ਵਧੀਆ ਹੋ ਜਾਂਦਾ।
ਨਜ਼ਾਰੇ ਵੀ ਹੋ ਜਾਂਦੇ ਆ, ਪਰ ਜੋ ਪਿੰਡ ਦਾ ਪੁਰਾਣਾ ਜ ਜਜ਼ਬਾ ਸੀ ਉਹ ਅੱਜ ਨਹੀਂ ਹੈਗਾ।
ਹਾਂ
ਪਰ ਹੁਣ ਅਸੀਂ ਉਹ ਦੁਬਾਰਾ ਰਿਪੀਟ ਕਰ ਰਹੇ ਹਾਂ।
ਹਾਂ।
ਸਾਡੇ ਆਉਣ ਵਾਲੇ ਬੱਚੇ, ਸਾਡੀਆਂ ਬੇਟੀਆਂ, ਸਾਡੇ ਬੱਚਿਆਂ, ਸਾਡੀਆਂ ਬਹੂਆਂ ਨੂੰ ਇਹ ਚੀਜ਼ਾਂ ਪਤਾ ਲੱਗਣ ਕਿ ਸਾਡਾ ਪੁਰਾਣਾ ਵਿਰਸਾ ਕੀ ਸੀ।
ਹੂੰ। ਬਿਲਕੁਲ।
ਕਿਉਂਕਿ ਜਦ ਅਸੀਂ ਨਹੀਂ ਕਰਾਂਗੇ ਤਾਂ ਸਾਡੀ ਆਉਣ ਵਾਲੀਆਂ ਬਹੂਆਂ ਨੂੰ ਕੀ ਪਤਾ ਲੱਗੇਗਾ, ਸਾਡੀ ਬੇਟੀਆਂ ਨੂੰ ਕੀ ਪਤਾ ਲੱਗੇਗਾ?
ਹਾਂ।
ਉਹ ਤਾਂ ਮਾਡਰਨ ਬਣ ਕੇ ਚੱਲੇ, ਮਾਡਰਨਿਟੀ ਦਿਖਾਣੀ ਹੈ।
ਐਮਸੀ ਸਾਹਿਬ, ਇੱਕ ਹੋਰ ਰਿਕੁਐਸਟ ਹੈ, ਅਗਲੀ ਵਾਰੀ ਅਗਲੀ ਵਾਰੀ ਤੁਸੀਂ ਇਹਦਾ ਪੈਲਸ ਬੁੱਕ ਹੋਇਆ ਹੋਇਆ, ਬਾਹਰ ਨਾ ਦੋ ਪੀਂਘਾਂ ਪਾਣੀਆਂ ਆਪਾਂ ਨੇ ਇੱਥੇ, ਠੀਕ ਹੈ? ਹਾਂ, ਨਹੀਂ, ਇਹ ਇਹ ਛੋਟੀਆਂ ਬਾਹਰ ਪਾਣੀਆਂ। ਹਾਂ, ਉਹ ਉਹ ਕਰੇ, ਇਹ ਇਹ ਪੂਰਾ ਕਲਚਰ ਲਿਆਣਾ ਪੁਰਾਣਾ।
ਬਾਰਿਸ਼ ਕਰਨ। ਹਾਂਜੀ ਹਾਂਜੀ, ਪੀਂਘਾਂ ਪਾਵਾਂਗੇ, ਵਧੀਆ ਕਰਾਂਗੇ।
ਬਿਲਕੁਲ ਬਿਲਕੁਲ।
ਉਹ ਬਾਰਿਸ਼ ਕਰਕੇ ਅੰਦਰ ਪਾਣੀ ਪਈ ਸਾਨੂੰ।
ਇੱਕ ਸਭ ਤੋਂ ਜ਼ਿਆਦਾ ਜੋ ਨੱਚੇ ਨੇ ਤੇ ਗਰਮੋ ਗਰਮੀ ਹੋਏ ਵੇ, ਮੈਂ ਉਹ ਵੀ ਤੁਹਾਨੂੰ ਤਸਵੀਰ ਦਿਖਾਵਾਂਗੇ। ਬਹੁਤ ਮਿਹਨਤ ਕੀਤੀ ਉਹਨਾਂ ਨੇ ਤਿਆਰ ਹੋਣ ਵਾਸਤੇ ਵੀ, ਤੇ ਸਰੀਰ ਨੱਚ ਨੱਚ ਕੇ ਜਿਹੜੀ ਗਰਮੀ ਲਿਆਏ ਨੇ। ਮੈਨੂੰ ਬਹੁਤ ਬਹੁਤ ਵਾਰ ਕਿਹਾ, ਕਹਿੰਦਾ ਮੈਨੂੰ ਅਗਲੀ ਵਾਰੀ ਏਸੀ ਚਾਹੀਦਾ, ਮੈਂ ਤਾਂ ਇੱਥੇ ਨੱਚਣਾ। ਹਾਂਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਬਹੁਤ ਗਰਮੀ ਗਰਮੀ ਹੋਈ ਤੁਸੀਂ।
ਬਹੁਤ ਗਰਮੀ ਹੈ ਇੱਥੇ, ਅਗਲੀ ਵਾਰ ਤਾਂ ਏਸੀ ਚਾਹੀਦਾ ਉਰੇ।
ਹਾਂ,
ਆ ਤਾਂ ਚੱਕਰ ਆ ਰਹੇ ਸੀ ਮੈਨੂੰ।
ਪਰ ਨੱਚਣਾ ਨਹੀਂ ਤੁਸੀਂ ਰੁਕੇ।
ਨਹੀਂ, ਉਹ ਨਹੀਂ ਛੱਡਣਾ ਬਾਈ, ਅਸੀਂ ਪੰਜਾਬੀ ਆ ਬਾਈ।
ਹਾਂ, ਧੂੜਾਂ ਪੜਤੀਆਂ।
ਹਾਂ।
ਮੈਂ ਜਿੱਤਿਆ ਕੌਣ ਅੱਜ, ਹਿਮਾਚਲ, ਹਰਿਆਣਾ ਜਾਂ ਪੰਜਾਬ?
ਪੰਜਾਬ ਹੀ ਜਿੱਤੂਗਾ।
ਪੰਜਾਬ
ਯੇ।
ਹੈ,
हरियाणा वाले पीछे नहीं है जी।
पक्की बात है।
हाँ जी, पक्की बात है जी, हाँ।
अच्छा, हरियाणा की छोरी कम थोड़ी है, हरियाणा की छोरी कम थोड़ी है, बोलो।
क्या जी? नहीं, कम थोड़ी है जी, <laughs> बिल्कुल भी नहीं है जी।
हाँ,
ਜ਼ਿਆਦਾ
चलो ऐसे है, पंजाब हरियाणा भाई भाई है, छोटा और बड़ा।
हाँ जी, भाई भाई हैं, हाँ तो हम बहने बहने हुई ना।
हाँ, छोटा भाई, हाँ बिल्कुल बिल्कुल।
<laughs>
तो देखो कि-
ਪਹਿਲਾਂ ਤਾਂ ਸਾਰਾ ਸੰਯੁਕਤ ਪ- ਸੰਯੁਕਤ ਪੰਜਾਬ ਹੀ ਸੀਗਾ। ਪੰਜਾਬ ਵਿੱਚੋਂ ਹਰਿਆਣਾ ਹੈ, ਪੰਜਾਬ ਵਿੱਚੋਂ ਹਿਮਾਚਲ ਆਇਆ ਤੇ ਪੰਜਾਬ ਵਿੱਚੋਂ ਹੀ ਆਪਣਾ ਅ, ਕਿਆ ਨਾਮ ਹੈ, ਚੰਡੀਗੜ੍ਹ ਯੂਟੀ ਸਟੇਟ।
हाँ हाँ जी, ਹਾਂ ਬਿਲਕੁਲ
ਤਾਂ ਸਾਰਾ ਸੰਯੁਕਤ ਪੰਜਾਬ ਦੀਆਂ ਹੀ ਬ੍ਰਾਂਚਾਂ ਨੇ।
ਬਿਲਕੁਲ ਬਿਲਕੁਲ। ਅੱਛਾ, ਬੱਚਿਆਂ ਨੂੰ ਕਿੰਨਾ ਕੁ ਲੱਗਦਾ ਕਿ ਅੱਗੇ ਆਪਾਂ ਜੋੜੀਏ ਇਸ ਤਰੀਕੇ ਦੇ ਨਾਲ, ਇਸ ਵਿਰਸੇ ਨਾਲ, ਕਿਉਂਕਿ ਇਹਨਾਂ ਨੂੰ ਫੋਨਾਂ ਦੀ ਜ਼ਿੰਦਗੀ ਤੋਂ ਬਾਹਰ ਕੱਢ ਕੇ ਤੰਦਰੁਸਤ ਰੱਖੀਏ ਇਸ ਤਰੀਕੇ ਨਾਲ ਇੰਜੋਏ ਕਰਕੇ?
ਨਹੀਂ।
ਦੇਖੋ, ਹੁਣ ਇੰਨਾ ਟਾਈਮ ਆਈ ਇਹਨਾਂ ਦਾ ਫੋਨ ਤਾਂ ਛੁੱਟਿਆ ਨਾ ਘੱਟੋ ਘੱਟ, ਹਨਾ?
ਹਾਂ ਹਾਂ ਬਿਲਕੁਲ ਬਿਲਕੁਲ।
ਇਹ ਚੀਜ਼ਾਂ ਬਹੁਤ ਜ਼ਰੂਰੀ ਆ ਬੱਚਿਆਂ ਦੇ, ਆਉਣ ਵਾਲੇ ਬੱਚਿਆਂ ਲਈ।
ਹੂੰ
ਨਾਲੋਂ ਇਹਨਾਂ ਨੂੰ ਪਤਾ ਵੀ ਚੱਲਿਆ ਕਿ ਸਾਡੀ ਕੀ ਵਿਰਾਸਤ ਹੈ, ਅਸੀਂ ਇਹਨੂੰ ਕੀ ਕਰਨਾ ਹੈ।
ਹਾਂ ਬਿਲਕੁਲ।
ਕੱਲ੍ਹ ਨੂੰ ਇਹ ਆਪਣੇ ਆਪ ਕਰ ਤਾਂ ਸਕਦੇ ਨੇ, ਦੇਖਾਂਗੇ देखेंगे तभी तो ये बड़े होके ये चीज़ कल्चर फॉलो करेंगे।
ਹੂੰ ਹੂੰ ਪਤਾ ਲੱਗਾ, ਹਾਂ
आज हम बच्चों को फ़ोन और टीवी तक ही सीमित रख रहे हैं, ना तो ये बाहर आके खेल पा रहे हैं, ना इन्हें कुछ दुनियादारी का कुछ पता चल रहा है।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
इस तरह के हम जो भी ये मैम ने ऑर्गेनाइज करवाया, इससे देखो बच्चे आ रहे हैं, इंजॉय कर रहे हैं, एक दूसरे को देख रहे हैं, देख भी रहे हैं कि सब लोग क्या कर रहे हैं, ठीक है।
ਹੂੰ ਹਾਂ ਬਿਲਕੁਲ।
तो ये जो है ना हमारे लिए तो है, बट बच्चों के लिए बहुत ज़रूरी है, इस टाइम में तो बहुत ज़रूरी है।
ਹੂੰ ਬਹੁਤ ਵਧੀਆ, ਬਿਲਕੁਲ ਬਿਲਕੁਲ।
जो जो कल्चर हमारे चल रहा है, बच्चों को उसके रिगार्डिंग कुछ भी नहीं पता, ठीक है।
ਹੂੰ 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 ਅੱਛਾ, ਅੱਜ ਕੱਲ੍ਹ ਸਟ੍ਰੈਸ ਬਹੁਤ ਹੈ ਬੰਦੇ ਨੂੰ, ਕੰਮ ਨੂੰ ਲੈ ਕੇ, ਘਰ ਦੇ ਵਿੱਚ ਕਲੇਸ਼ ਨੂੰ ਲੈ ਕੇ, ਬੱਚਿਆਂ ਨੂੰ ਫੋਨ ਨੂੰ ਲੈ ਕੇ। ਬੱਚਾ ਅੰਦਰ ਹੀ ਕਮਰੇ 'ਚ ਬੰਦ ਰਹਿੰਦਾ ਹੈ ਕਿਉਂਕਿ ਛੋਟੇ ਛੋਟੇ ਘਰ ਰਹਿ ਗਏ ਨੇ।
वही है ना, मतलब क्या, जैसे छोटी फैमिली है, हर बंदे के पास फ़ोन है, हर अब अपने फ़ोन में घुसे रहते हैं, कोई किसी को टाइम नहीं दे पाता।
ਹੂੰ ਹੂੰ ਹਾਂ ਹਾਂ ਬਿਲਕੁਲ।
इसलिए अब यहाँ पे आए हैं सारी लेडीजें, सबके साथ बच्चे हैं, बच्चों ने अपना कल्चर देखा है, हमने भी अपना कल्चर एंजॉय किया है जो भी है।
ਹੂੰ ਹਾਂ ਬਿਲਕੁਲ। ਹੂੰ ਹੂੰ
नहीं तो सिंपल सब की वही लाइफ है, बस बिजी है, ड्यूटी जाते हैं, सभी घर पे रहते हैं।
ਬਸ ਬਸ। ਹਾਂ, ਕੋਈ ਕਮਰੇ ਤੱਕ ਹੀ ਸੀਮਿਤ ਰਹਿ ਜਾਂਦਾ ਬੰਦਾ, ਹੈ ਨਾ?
कमरे तक ही है, कमरे में भी मतलब एक दूसरे के लिए टाइम नहीं है, बस वही फ़ोन पे है।
ਹਾਂ। ਅੱਗੇ ਕਰਵਾ ਚੌਥ ਵੀ ਆ ਰਿਹਾ ਤਿਉਹਾਰ, ਹੈ ਨਾ? ਉਹ ਵੀ ਇੰਜੋਏ ਕਰੋਗੇ ਹੁਣ। ਐਦਾਂ ਦੇ ਪ੍ਰੋਗਰਾਮ ਕਰ ਲਿਆ ਕਰੋ, ਬਹੁਤ ਵਧੀਆ ਕਲਚਰ ਹੈ ਇਹ, ਕਿਉਂਕਿ ਪੰਜਾਬ ਨੂੰ ਪੰਜਾਬ ਬਣਾ ਕੇ ਰੱਖਣਾ, ਕਿਉਂ ਨਹੀਂ ਪ੍ਰਧਾਨ ਜੀ?
ਹਾਂ, ਪੰਜਾਬ ਨੂੰ ਜਿੰਦਾ ਰੱਖਣ ਦੀ ਲੋੜ ਹੈ। ਭਾਵੇਂ ਪਿੰਡ ਸ਼ਹਿਰ ਬਣ ਗਏ, ਪਰ ਪਿੰਡਾਂ ਦੇ ਵਿੱਚੋਂ ਕਲਚਰ ਜਿਉਂਦਾ ਰਹਿਣਾ ਚਾਹੀਦਾ।
ਆਉਣ ਵਾਲੇ ਵਾਪਸ ਲੈ ਕੇ ਆਣੇ ਆ ਅਸੀਂ, ਪਿੰਡਾਂ ਦਾ ਕਲਚਰ ਦੁਬਾਰਾ ਲੈ ਕੇ ਆਉਣਾ, ਬੱਚਿਆਂ ਨੂੰ ਚੁੱਲ੍ਹਿਆਂ ਦਾ ਵੀ ਪਤਾ ਲੱਗੇ, ਪੰਜਾਬੀ ਰੋਟੀ ਦਾ ਵੀ ਪਤਾ ਲੱਗੇ, ਧੂਏ ਦਾ ਵੀ ਪਤਾ ਲੱਗੇ, ਭੂ ਫੂਕਣਾ ਕਹਿੰਦੇ ਕਿਹਨੂੰ ਨੇ।
ਹੂੰ ਹਾਂ ਹਾਂ, ਪਤਾ ਲੱਗੇ। ਹਾਂ
ਅੱਜ ਕੱਲ੍ਹ ਦੇ ਬੱਚੇ ਨੂੰ ਇਹ ਨਹੀਂ ਪਤਾ ਫੂਕਣਾ ਕਹਿੰਦੇ ਕਿਹਨੂੰ ਨੇ, ਠੀਕ ਨਹੀਂ?
ਹਾਂ ਹਾਂ, ਬਿਲਕੁਲ ਬਿਲਕੁਲ, ਸਹੀ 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 ਸਹੀ।
ਹਾਂ, ਕਿਉਂਕਿ ਅੱਜ ਕੱਲ੍ਹ ਤਾਂ ਸਿਰਫ ਫੇਸਬੁੱਕ 'ਤੇ ਕੁਐਸਚਨ ਪੁੱਛਿਆ ਜਾਂਦਾ ਜੀ ਕਿ ਰਸੋਈ ਦੀਆਂ ਇਹ ਪੰਜ ਚੀਜ਼ਾਂ, ਚੱਕਲਾ, ਬੇਲਣਾ, ਫੂਕਣਾ, ਚਿਮਟਾ, ਤੇ ਫੂਕ ਮਾਰਨ ਲਈ ਕਿਹਨੂੰ ਯੂਜ਼ ਕੀਤਾ ਜਾਂਦਾ ਹੈ, ਕਿਹਨੂੰ ਕੀਤਾ ਜਾਂਦਾ ਹੈ?
ਹਾਂਜੀ, ਹਾਂ ਹਾਂ। ਇਹ ਮੇਰੇ ਖਿਆਲ ਮੇਰੇ ਖਿਆਲ ਬੱਚੇ ਨੂੰ ਕੁਐਸਚਨ ਵੀ ਆਏ ਕਰਨੇ ਅੱਗੇ ਹੈ ਨਾ ਉਹਦੇ ਪੇਪਰ।
ਇਹ ਮਤਲਬ ਜਨਰਲ ਨੌਲੇਜ ਦੇ ਕੁਐਸਚਨ ਹੈ ਪੰਜਾਬੀ ਦੇ, ਮਤਲਬ ਬੱਚਿਆਂ ਨੂੰ ਪੁੱਛੇ ਜਾਂਦੇ ਫੇਸਬੁੱਕ 'ਤੇ ਕਿ ਹਾਂ ਤੁਸੀਂ ਇਹਦਾ ਦੱਸੋ, ਇਹ 'ਚ ਪੰਜ ਚੀਜ਼ਾਂ ਦਾ ਫੂਕ ਮਾਰਨ ਵਾਲੀ ਕਿਹੜੀ ਚੀਜ਼ ਹੈ।
ਹਾਂ, ਹੂੰ, ਹਾਂ,
ਇਹਨੇ ਬੱਚਿਆਂ ਨੂੰ ਪੁੱਛੋ, ਨਹੀਂ ਪਤਾ।
ਪਤਾ ਹੋਣਾ ਬਿਲਕੁਲ।
पता है आपको?
ਤੇ ਸਾਡੇ ਆਉਣ ਵਾਲੇ ਬੱਚਿਆਂ ਨੂੰ ਅਸੀਂ ਫੂਕਣਾ ਵਰਡ ਹੀ ਨਹੀਂ ਪਤਾ ਤੇ ਦੱਸਾਂਗੇ ਕੀ ਉਹਨਾਂ ਨੂੰ?
पता है फूक किससे मारते हैं हम चूल्हे पे? किससे? फूकनी से।
ਹਾਂ
ਹਾਂ, ਅਭੀ ਦੇਖੋ ਬ- ਬੱਚੇ ਨੂੰ ਦੱਸਿਆ ਤਾਂ ਪਤਾ ਲੱਗ ਗਿਆ ਇਹਨਾਂ ਨੂੰ।
ਹਾਂ।
ਬਿਲਕੁਲ।
नहीं, हमारे घर में चूल्हा जलता है, इसलिए मेरे बच्चों को सारा कल्चर पता है कि हम लोग चूल्हे पे क्या और कैसे किस तरह से।
अच्छा, बहुत बढ़िया। इसको क्या बोलते हैं बेटा?
बताए इसको क्या बोलते हैं? नहीं पता?
ਛੱਜ।
ये नहीं पता।
ਛੱਜ।
छाछ, इसे हम कनक साफ करते हैं, वो है ये।
छज बोलते हैं इसको, छज।
ਭਾਈ ਜਿਹੜਾ ਥੈਲੀ ਵਾਲੇ
गेहूं गेहूं साफ करते हैं इससे।
छठ बोलते हैं।
ਥੈਲੀ ਵਾਲਾ ਆਟਾ ਲੈ ਕੇ ਆਉਂਗੇ ਬੱਚਿਆਂ ਨੂੰ ਕਿਆ ਪਤਾ?
हाँ, आज अच्छा लगा, एंजॉय किया, मजा
ਥੈਲੀ ਵਾਲਾ ਆਟਾ ਲੈ ਕੇ ਆਉਂਗੇ, ਬੱਚਿਆਂ ਨੂੰ ਕਿਆ ਪਤਾ?
हाँ, एंजॉय करो।
आया,
नहीं दीदी, हमारे थैली का
हाँ जी,
नए नए फ्रेंड बने।
आटा नहीं आता, एमपी की कनक आती।
हाँ जी।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪੰਜਾਬ ਦਾ ਕਲਚਰ ਸਾਂਭਣ ਦੀ ਲੋੜ ਹੈ, ਕਿਉਂਕਿ ਅੱਗੇ ਜਿਸ ਤਰੀਕੇ ਨਾਲ ਪਿੰਡ ਸ਼ਹਿਰ ਬਣਦੇ ਜਾ ਰਹੇ ਨੇ, ਪਿੰਡਾਂ ਦੇ ਵਿੱਚ ਪੁਰਾਣਾ ਵਿਰਸਾ ਲੋਪ ਹੁੰਦਾ ਜਾ ਰਿਹਾ ਹੈ, ਪਰ ਹੁਣ ਕਿਤੇ ਨਾ ਕਿਤੇ ਜੋ ਜਨਰੇਸ਼ਨ ਹੈ ਫੋਨਾਂ ਦੀ ਜ਼ਿੰਦਗੀ ਦੇ ਨਾਲ ਨਾਲ ਪੁਰਾਣੇ ਵਿਰਸੇ ਨੂੰ ਵੀ ਸਾਂਭ ਕੇ ਰੱਖ ਰਹੇ ਨੇ। ਤੀਆਂ ਮਨਾਈਆਂ ਜਾ ਰਹੀਆਂ ਨੇ, ਚਰਖਿਆਂ ਦੇ ਨਾਲ ਉਹ ਪੁਰਾਣਾ ਸਮਾਂ ਯਾਦ ਕੀਤਾ ਜਾ ਰਿਹਾ ਹੈ, ਪੀਂਘਾਂ ਝੂਟੀਆਂ ਜਾ ਰਹੀਆਂ ਨੇ। ਤੇ ਜਿਹੜੀਆਂ ਤੀਆਂ ਨੇ, ਜਿਸ ਤਰੀਕੇ ਇਹਨਾਂ ਨੇ ਦੱਸਿਆ ਕਿ ਧੀਆਂ ਦਾ ਤਿਉਹਾਰ ਹੈ, ਜਿਹੜੀਆਂ ਧੀਆਂ ਵਿਆਹ ਕੇ ਸਹੁਰੇ ਘਰ ਚਲੇ ਜਾਂਦੀਆਂ ਸੀ, ਉਹ ਫਿਰ ਆਪਣੇ ਸਹੁਰੇ ਘਰ ਤੋਂ ਵਾਪਸ ਆਣ ਕੇ ਆਪਣੇ ਨਾਲ ਪੜ੍ਹੀਆਂ ਹੋਈਆਂ ਫਰੈਂਡਾਂ ਦੇ ਨਾਲ ਜਾਂ ਫਿਰ ਆਪਣੀਆਂ ਭਰਜਾਈਆਂ ਦੇ ਨਾਲ ਇਸ ਤਰੀਕੇ ਦੀਆਂ ਜਿਹੜੀਆਂ ਤੀਆਂ ਮਨਾਈਆਂ ਜਾਂਦੀਆਂ ਸੀ। ਪਰ ਅੱਜ ਕੱਲ੍ਹ ਜਿਸ ਤਰੀਕੇ ਨਾਲ ਰਿਸ਼ਤੇ ਖਰਾਬ ਹੁੰਦੇ ਜਾ ਰਹੇ ਨੇ, ਤਾਰ-ਤਾਰ ਹੁੰਦੇ ਜਾ ਰਹੇ ਨੇ, ਨਣਦਾਂ ਭਰਜਾਈਆਂ ਦਾ ਉਹ ਪਿਆਰ ਨਹੀਂ ਰਿਹਾ, ਸੱਸਾਂ ਬਹੂਆਂ ਦਾ ਉਹ ਪਿਆਰ ਨਹੀਂ ਰਿਹਾ, ਤਾਂ ਕਿਤੇ ਨਾ ਕਿਤੇ ਇੱਦਾਂ ਦੇ ਤਿਉਹਾਰ ਉਹ ਪਿਆਰ ਪਾ ਕੇ ਰੱਖਦੀਆਂ ਨੇ, ਉਹ ਜੋੜ ਕੇ ਰੱਖਦੇ ਨੇ ਤਿਉਹਾਰ। ਤਾਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਅਪੀਲ ਕਰਦੇ ਹਾਂ ਕਿ ਘਰਾਂ ਦੇ ਵਿੱਚ ਇਸ ਤਰੀਕੇ ਦੇ ਤਿਉਹਾਰ, ਪਿੰਡਾਂ ਦੇ ਵਿੱਚ ਤਿਉਹਾਰ ਜ਼ਰੂਰ ਮਨਾਉਣੇ ਚਾਹੀਦੇ, ਤਾਂ ਕਿ ਪਿੰਡਾਂ ਦੇ ਵਿੱਚ ਲੜਾਈ ਝਗੜੇ ਨੇ ਉਹ ਖਤਮ ਹੋ ਜਾਣ, ਘਰਾਂ ਦੇ ਵਿੱਚੋਂ ਸਟ੍ਰੈਸ ਹੋ ਚੁੱਕੀ ਹੈ, ਆਪਸੀ ਬੋਲਚਾਲ ਖਤਮ ਹੋ ਚੁੱਕੀ ਹੈ, ਤਲਾਕ ਤੱਕ ਨੌਬਤ ਪਹੁੰਚ ਜਾਂਦੀ ਹੈ, ਤਾਂ ਉਹ ਨੌਬਤਾਂ ਨਾ ਪਹੁੰਚਣ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।